ਜਨਕ, ਤੁਹਾਡੇ ਕੈਫੇ ਦੇ ਵਿੱਚ ਅੱਜ ਚੁੱਲ੍ਹਾ ਨਹੀਂ ਬਲ ਰਿਹਾ, ਅੱਜ ਜਸਵਿੰਦਰ ਭੱਲਾ ਵੀ ਸਾਡੇ ਵਿੱਚ ਨਹੀਂ ਹੈਗੇ। ਤੁਹਾਡੇ ਨਾਲ ਬਹੁਤ ਲੰਬਾ ਸਮਾਂ ਜਿਹੜਾ ਵਾ ਜਸਵਿੰਦਰ ਭੱਲੇ ਹੋਣਾਂ ਨਾਲ ਰਿਹਾ ਵਾ। ਕੀ ਕਹਿਣਾ ਚਾਹੋਗੇ? ਅੱਜ ਬਹੁਤ ਅਫਸੋਸ ਹੈਗਾ ਵਾ।
ਪਤਾ ਨਹੀਂ ਰੱਬ ਦਾ, ਮਤਲਬ ਰੱਬ ਦੀ ਮਰਜ਼ੀ ਹੈ ਕੀ ਭਾਣਾ ਵਰਤਿਆ ਉਹਨਾਂ ਨਾਲ।
ਤੁਸੀਂ ਇੱਥੇ ਖੜੇ ਸੀਗੇ ਜਦੋਂ ਇਹ ਖਬਰ ਦੇਖੀ?
ਇੱਥੇ ਹੀ ਖਬਰ ਮੈਂ ਸੁਣੀ ਆ।
ਕੀ ਬਣਾ ਰਹੇ ਸੀ ਉਸ ਵਕਤ ਤੁਸੀਂ?
ਉਸ ਟਾਈਮ ਅਸੀਂ ਮਟਰ ਬਣਾ ਰਹੇ ਸੀ ਤੇ ਪਕੌੜੇ ਬਣਾ ਰਹੇ ਸੀ, ਕਿਉਂਕਿ ਉਹਨਾਂ ਨੇ ਯੂਨਾਈਟਿਡ ਦੇ ਵਿੱਚ ਸਭ ਤੋਂ ਟਾਈਮ ਇੱਥੇ ਗੁਜ਼ਾਰਿਆ। ਇੱਥੇ ਹੀ ਸਾਡੇ ਕੋਲ ਚਾਹਾਂ ਪੀ ਕੇ, ਰੋਟੀ ਵੀ, ਲੰਚ ਵੀ ਇੱਥੇ ਕਰਦੇ ਰਹੇ ਆ। ਤੇ ਮੇਨ ਮੇਰੀ ਹੁੰਦੀ ਸੀ ਆਲੂ ਟਿੱਕੀ, ਉਹਦੇ ਵਿੱਚ ਕੱਚਾ ਪਿਆਜ਼ ਪਾ ਕੇ ਉਹਨਾਂ ਨੂੰ ਬਹੁਤ ਸਵਾਦ ਲੱਗਦਾ ਸੀ। ਤੇ ਜਿਹੜੀ ਇਹਨਾਂ ਦੀ ਜੋੜੀ ਸੀ ਬਾਲਾ ਜੀ, ਉਹ ਖੁਦ ਹੀ ਇੱਕ ਦਿਨ ਆਏ ਤੇ ਮੈਂ ਕਹਿੰਦੇ, "ਜਨਕ ਆਇਆ, ਫੋਟੋ ਕਰਾ ਲਾ।" ਮੈਂ ਮੋਬਾਈਲ ਦਿੱਤਾ, ਮੈਂ ਲਓ ਸਰ, ਐ ਮੇਰੇ ਮੋਬਾਈਲ ਤੇ ਉਹਨਾਂ ਨੇ ਸੈਲਫੀ ਲਈ।
ਉਹ ਡੀਪੀ ਵੀ ਤੁਸੀਂ ਅੱਜ ਲਾਈ ਆ?
ਡੀਪੀ ਲਾਈ ਹੋਈ ਹੈ ਮੇਰੀ ਜੀ। ਮੇਰੇ ਮੋਬਾਈਲ ਤੇ ਉਹਨਾਂ ਨੇ ਸੈਲਫੀ ਲਈ ਤੇ ਬਾਲਾ ਜੀ ਕਹਿੰਦੇ, "ਇਹ ਉਹੀ ਕੰਟੀਨ ਹੈ ਕਿੱਥੇ ਆਪਾਂ ਬੈਠ ਕੇ ਚਾਹ ਪੀਂਦੇ ਰਹੇ?" ਮੈਂ ਕਿਹਾ, "ਸਰ, ਹਾਂ, ਉਹੀ ਹੈ ਜੀ ਇਹ।" ਇਹ ਇੱਕ ਸਾਲ ਦੀ ਗੱਲ ਆ, ਉਦੋਂ ਕਦੋਂ ਮੇਰੀ ਇਹਨਾਂ ਨੇ ਫੋਟੋ ਖਿੱਚੀ ਸੀ, ਇਹਨਾਂ ਨੇ ਆਪ ਖਿੱਚੀ, ਕਹਿੰਦਾ, "ਜਨਕ ਆ ਜਾ, ਆਪਾਂ ਫੋਟੋ।"
ਸ਼ੌਕ ਲੱਗਾ ਜਦੋਂ ਇਹ ਖਬਰ ਸੁਣੀ ਤੁਸੀਂ? ਕੀ ਹੋਇਆ?
ਸ਼ੌਂਕ ਤਾਂ ਲੱਗਦਾ ਜੀ, ਜੋ ਸਾਡੇ ਕੋਲੇ ਏਡਾ ਵੱਡਾ ਸਟਾਰ ਦੁਨੀਆ ਤੋਂ ਚਲਾ ਜਾਵੇ, ਸ਼ੌਂਕ ਤਾਂ ਲੱਗਦਾ ਹੀ ਹੈ ਜੀ।
ਕਿੰਨਾ ਕੁ ਸਮਾਂ ਇੱਥੇ ਆ ਕੇ ਬਤੀਤ ਕਰਦੇ ਸੀ? ਖਾਸ ਚੀਜ਼ਾਂ ਹੋਰ ਕੀ ਪਸੰਦ ਕਰਦੇ ਸੀ ਇੱਥੇ ਆ ਕੇ?
ਉਹ ਤਕਰੀਬਨ ਮੇਰੇ ਖਿਆਲ ਡਾਕਟਰ ਗੁਰਭਜਨ ਗਿੱਲ ਤੇ ਹੋਰ ਸੀ ਉਹਨਾਂ ਦੇ ਯਾਰ ਦੋਸਤ ਡਾਕਟਰ ਆਪਣੇ ਤਰਲੋਚਨ ਤੋਚੀ ਜੀ ਤੇ ਸੁਰਿੰਦਰ ਸਿੰਦਾ ਜੀ ਦੁਨੀਆ ਤੇ ਨਹੀਂ ਰਹੇ, ਉਹ ਵੀ ਇੱਥੇ ਆ ਕੇ ਨਾਲ ਉਹਨਾਂ ਦੇ ਬੈਠ ਕੇ।
ਲੁਧਿਆਣਾ ਦੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਮੌਜੂਦ ਹੈਗੇ ਆ। ਇੱਥੇ ਇੱਕ ਲਾਹੌਰ ਕੈਫੇ ਹੈਗਾ ਵਾ, ਫਾਰਮ ਵਿਊ ਕੈਫੇ ਦੇ ਨਾਮ ਤੋਂ ਇਹ ਕੈਫੇ ਬੜਾ ਮਸ਼ਹੂਰ ਹੈਗਾ ਵਾ। ਪਰ ਅੱਜ ਇਸ ਕੈਫੇ ਦੇ ਵਿੱਚ ਚੁੱਲ੍ਹਿਆਂ ਤੇ ਅੱਗ ਨਹੀਂ ਬਲ ਰਹੀ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ ਤਾਂ ਇਹ ਭੱਠੀਆਂ ਬਿਲਕੁਲ ਬੰਦ ਪਈਆਂ ਨੇ। ਬਾਈ ਜਨਕ ਸਾਡੇ ਨਾਲ ਮੌਜੂਦ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਦੱਸ ਦਿੰਨੇ ਆ ਕਿ ਕੱਲ ਜਸਵਿੰਦਰ ਭੱਲਾ ਜੀ ਦੀ ਮੌਤ ਹੋ ਗਈ ਸੀ, ਤਾਂ ਯੂਨੀਵਰਸਿਟੀ ਦੇ ਵਿੱਚ ਇੱਥੇ ਪੜ੍ਹੇ ਨੇ, ਇੱਥੇ ਹੀ ਪ੍ਰੋਫੈਸਰ ਰਹੇ ਨੇ। ਉਹਨਾਂ ਦੀ ਯਾਦਾਂ ਜਿਹੜੀਆਂ ਅੱਜ ਅਸੀਂ ਸਾਂਝੇ ਕਰਾਂਗੇ। ਜਨਕ, ਤੁਹਾਡੇ ਕੈਫੇ ਦੇ ਵਿੱਚ ਅੱਜ ਚੁੱਲ੍ਹਾ ਨਹੀਂ ਬਲ ਰਿਹਾ, ਅੱਜ ਜਸਵਿੰਦਰ ਭੱਲਾ ਵੀ ਸਾਡੇ ਵਿੱਚ ਨਹੀਂ ਹੈਗੇ। ਤੁਹਾਡੇ ਨਾਲ ਬਹੁਤ ਲੰਬਾ ਸਮਾਂ ਜਿਹੜਾ ਵਾ ਜਸਵਿੰਦਰ ਭੱਲੇ ਹੋਣਾਂ ਨਾਲ ਰਿਹਾ ਵਾ। ਕੀ ਕਹਿਣਾ ਚਾਹੋਗੇ? ਅੱਜ ਬਹੁਤ ਅਫਸੋਸ ਹੈਗਾ ਵਾ। ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਾ ਸੀ ਖਬਰ ਬਾਰੇ?
ਮੈਂ ਭਾਜੀ ਇੱਥੇ ਹੀ ਖੜਾ ਸੀ ਕੱਲ ਤਾਂ। ਚਲੋ ਮੈਂ ਚੁੱਲ੍ਹਾ ਬਾਲਿਆ ਸੀ, ਉਸ ਟਾਈਮ ਨਹੀਂ ਪਤਾ ਲੱਗਿਆ। ਇੱਥੇ ਮੋਬਾਈਲ ਮੇਰਾ ਪਿਆ ਵਾ, ਚਲੋ ਅਸੀਂ ਆਪਦਾ ਚਲਾ ਰਹੇ ਸੀ ਮਾੜਾ ਮੋਟਾ, ਨਾਲੇ ਕੰਮ ਕਰੀ ਜਾਂਦੇ ਸੀ। ਕਦੋਂ ਦੇਖਿਆ ਫੇਸਬੁੱਕ ਤੇ, ਇੱਕਦਮ ਹੀ ਕੰਮ ਛੱਡਣਾ ਪੈ ਗਿਆ ਵੀ ਇਹੀ ਚੁੱਲ੍ਹਿਆਂ ਤੇ ਉਹਨਾਂ ਨੂੰ ਬਣਾ ਕੇ ਹੀ ਰੋਟੀ ਖਵਾਉਂਦੇ ਰਹੇ ਆ।
ਟਿੱਕੀਆਂ ਇਹਨਾਂ ਦੇ ਕੱਢਦੇ ਰਹੇ ਆ। ਮਤਲਬ ਅੱਜ ਇਹ ਚੁੱਲ੍ਹੇ ਸਾਨੂੰ ਮਜਬੂਰ ਹੋ ਕੇ ਬੰਦ ਕਰਨੇ ਪੈ ਗਏ। ਪਤਾ ਨਹੀਂ ਰੱਬ ਦਾ, ਮਤਲਬ ਰੱਬ ਦੀ ਮਰਜ਼ੀ ਹੈ ਕੀ ਭਾਣਾ ਵਰਤਿਆ ਉਹਨਾਂ ਨਾਲ। ਪਰ
ਤੁਸੀਂ ਇੱਥੇ ਖੜੇ ਸੀਗੇ ਜਦੋਂ ਇਹ ਖਬਰ ਦੇਖੀ?
ਇੱਥੇ ਹੀ ਖਬਰ ਮੈਂ ਸੁਣੀ ਆ, ਮੈਂ ਹੈਰਾਨ ਮੰਨ ਗਿਆ ਵੀ ਇਹ ਇੱਕਦਮ ਹੀ ਉਹਨਾਂ ਨੂੰ ਕੀ ਹੋ ਗਿਆ ਵੀ ਅਚਾਨਚੱਕ ਹੀ। ਨਾ ਕੋਈ ਪਹਿਲੋਂ ਬਿਮਾਰ ਦੀ ਖਬਰ ਬੰਦਾ ਅਗਲਾ ਪਾਈ ਦਿੰਦਾ ਵੀ ਚਲੋ ਫੇਸਬੁੱਕ ਤੇ ਵੀ ਚਲੋ ਜਸਵਿੰਦਰ ਭੱਲਾ ਬਿਮਾਰ ਆ, ਸੀਰੀਅਸ ਆ, ਇਹੋ ਜਿਹੀ ਕੋਈ ਖਬਰ ਹੀ ਨਹੀਂ ਸੁਣੀ। ਤੇ ਅਚਾਨਚੱਕ ਹੀ ਸੁਣ ਕੇ ਹੀ ਹੈਰਾਨ ਮੰਨ ਗਏ ਵੀ ਇਹ ਕੀ ਭਾਣਾ ਵਰਤ ਗਿਆ।
ਕੀ ਬਣਾ ਰਹੇ ਸੀ ਉਸ ਵਕਤ ਤੁਸੀਂ?
ਉਸ ਟਾਈਮ ਅਸੀਂ ਮਟਰ ਬਣਾ ਰਹੇ ਸੀ ਤੇ ਪਕੌੜੇ ਬਣਾ ਰਹੇ ਸੀ, ਕਿਉਂਕਿ ਉਹਨਾਂ ਨੇ ਯੂਨਾਈਟਿਡ ਦੇ ਵਿੱਚ ਸਭ ਤੋਂ ਟਾਈਮ ਇੱਥੇ ਗੁਜ਼ਾਰਿਆ। ਇੱਥੇ ਹੀ ਸਾਡੇ ਕੋਲ ਚਾਹਾਂ ਪੀ ਕੇ, ਰੋਟੀ ਵੀ, ਲੰਚ ਵੀ ਇੱਥੇ ਕਰਦੇ ਰਹੇ ਆ। ਤੇ ਮੇਨ ਮੇਰੀ ਹੁੰਦੀ ਸੀ ਆਲੂ ਟਿੱਕੀ, ਉਹਦੇ ਵਿੱਚ ਕੱਚਾ ਪਿਆਜ਼ ਪਾ ਕੇ ਉਹਨਾਂ ਨੂੰ ਬਹੁਤ ਸਵਾਦ ਲੱਗਦਾ ਸੀ।
ਮਤਲਬ ਆਲੂ ਟਿੱਕੀ ਦੇ ਵਿੱਚ ਕੱਚਾ ਪਿਆਜ਼ ਪਾ ਕੇ।
ਉਹਦੀ ਬੇਟੀ ਵੀ ਇੱਥੇ ਮੈਂ ਕਿਹਾ ਐਮਐਸਸੀ ਕਰਕੇ ਗਈ ਡਾਕਟਰ ਜਗਰੂਪ ਕੋਲ, ਤੇ ਉਹ ਵੀ ਇੱਥੇ ਹੀ ਚਾਹਾਂ ਪੀ ਕੇ ਸਾਡੇ ਕੋਲ। ਚਲੋ ਹੁਣ ਤਾਂ ਵਿਦੇਸ਼ ਆ ਗਏ ਮੇਰੇ ਖਿਆਲ, ਕੱਲ੍ਹ ਵੀ ਮੈਂ ਦੇਖੀ ਵੀਡੀਓ। ਤੇ ਬੇਟਾ ਵੀ ਆਉਂਦਾ ਰਿਹਾ ਸਾਡੇ ਕੋਲ, ਸੁਖਰਾਜ ਭੱਲਾ। ਤੇ ਜਿਹੜੀ ਇਹਨਾਂ ਦੀ ਜੋੜੀ ਸੀ ਬਾਲਾ ਜੀ, ਉਹ ਖੁਦ ਹੀ ਇੱਕ ਦਿਨ ਆਏ ਤੇ ਮੈਂ ਕਹਿੰਦੇ ਜਨਕ ਆਇਆ, ਫੋਟੋ ਕਰਾ ਲਾ। ਮੈਂ ਮੋਬਾਈਲ ਦਿੱਤਾ, ਮੈਂ ਲਓ ਸਰ, ਐ ਮੇਰੇ ਮੋਬਾਈਲ ਤੇ ਉਹਨਾਂ ਨੇ ਸੈਲਫੀ ਲਈ।
ਉਹ ਡੀਪੀ ਵੀ ਤੁਸੀਂ ਅੱਜ ਲਾਈ ਆ?
ਡੀਪੀ ਲਾਈ ਹੋਈ ਹੈ ਮੇਰੀ ਜੀ। ਮੇਰੇ ਮੋਬਾਈਲ ਤੇ ਉਹਨਾਂ ਨੇ ਸੈਲਫੀ ਲਈ ਤੇ ਬਾਲਾ ਜੀ ਕਹਿੰਦੇ ਇਹ ਉਹੀ ਕੰਟੀਨ ਆ ਕਿੱਥੇ ਆਪਾਂ ਬੈਠ ਕੇ ਚਾਹ ਪੀਂਦੇ ਰਹੇ? ਮੈਂ ਕਿਹਾ ਸਰ ਹਾਂ, ਉਹੀ ਹੈ ਜੀ ਇਹ। ਕਹਿੰਦਾ ਇੱਥੇ ਸਭ ਤੋਂ ਵੱਧ ਆਹ ਹੁਣ 6 ਸਾਲ ਦੀ ਗੱਲ ਆ, ਉਦੋਂ ਕਦੋਂ ਮੇਰੀ ਇਹਨਾਂ ਨੇ ਫੋਟੋ ਖਿੱਚੀ ਸੀ, ਇਹਨਾਂ ਨੇ ਆਪ ਖਿੱਚੀ। ਕਹਿੰਦਾ ਜਨਕ ਆ ਜਾ, ਆਪਾਂ ਫੋਟੋ।
ਸ਼ੌਕ ਲੱਗਾ ਜਦੋਂ ਇਹ ਖਬਰ ਸੁਣੀ ਤੁਸੀਂ, ਕੀ ਹੋਇਆ?
ਸ਼ੌਕ ਤਾਂ ਲੱਗਦਾ ਜੀ, ਜੋ ਸਾਡੇ ਕੋਲੇ ਏਡਾ ਵੱਡਾ ਸਟਾਰ ਦੁਨੀਆ ਤੋਂ ਚਲਾ ਜਾਵੇ, ਸ਼ੌਕ ਤਾਂ ਲੱਗਦਾ ਹੀ ਹੈ ਜੀ।
ਕਿੰਨਾ ਕੁ ਸਮਾਂ ਇੱਥੇ ਆ ਕੇ ਬਤੀਤ ਕਰਦੇ ਸੀ? ਖਾਸ ਚੀਜ਼ਾਂ ਹੋਰ ਕੀ ਪਸੰਦ ਕਰਦੇ ਸੀ ਇੱਥੇ ਆ ਕੇ?
ਉਹ ਤਕਰੀਬਨ ਮੇਰੇ ਖਿਆਲ ਡਾਕਟਰ ਗੁਰਭਜਨ ਗਿੱਲ ਤੇ ਹੋਰ ਸੀ ਉਹਨਾਂ ਦੇ ਯਾਰ ਦੋਸਤ ਡਾਕਟਰ ਆਪਣੇ ਤਰਲੋਚਨ ਤੋਚੀ ਜੀ ਤੇ ਸੁਰਿੰਦਰ ਸਿੰਦਾ ਜੀ ਦੁਨੀਆ ਤੇ ਨਹੀਂ ਰਹੇ, ਉਹ ਵੀ ਇੱਥੇ ਆ ਕੇ ਨਾਲ ਉਹਨਾਂ ਦੇ ਬੈਠ ਕੇ ਚੁਟਕਲੇ ਇੱਕ ਦੂਜੇ ਨੇ ਸੁਣਾਈ ਜਾਣੇ ਆ। ਸੁਰਿੰਦਰ ਸਿੰਦਾ, ਗੁਰਭਜਨ ਗਿੱਲ, ਤੁਹਾਨੂੰ ਪਤਾ ਇਹਨਾਂ ਦਾ ਮੇਨ ਹੁੰਦਾ ਸੀ।
ਅੱਜ ਇੱਥੇ ਚੁੱਲ੍ਹਾ ਵੀ ਬੰਦ ਹੈਗਾ ਵਾ, ਕੰਟੀਨ ਵੀ ਬਿਲਕੁਲ ਸੁੰਨਸਾਨ ਪਈ ਆ। ਅਕਸਰ ਅਸੀਂ ਦੇਖਦੇ ਇੱਥੇ ਰਸ਼ ਹੁੰਦਾ ਵਾ। ਇਹ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਦਿੰਦੇ ਆ, ਇਹ ਤੁਸੀਂ ਦੇਖ ਸਕਦੇ ਹੋ। ਤੇ ਅੱਜ ਰਸ਼ ਵੀ ਨਹੀਂ ਹੈਗਾ, ਸੁੰਨਸਾਨ PAU ਪਿਆ ਵਾ।
ਅੱਜ ਤੁਹਾਨੂੰ ਪਤਾ ਹੀ ਏਡਾ ਵੱਡਾ ਭਾਣਾ ਵਰਤਿਆ, ਕਈ ਲੋਕ ਤਾਂ ਉਧਰ ਸੰਸਕਾਰ ਤੇ ਪਹੁੰਚੇ ਹੋਣਗੇ। ਸੋ ਚਲੋ ਮੇਰੇ ਕੋਲ ਨਹੀਂ ਟਾਈਮ ਲੱਗਿਆ, ਮੈਂ ਮਤਲਬ ਰਹਿਣ ਵਾਲਾ ਤਾਂ ਹੈ ਨਹੀਂ।
ਤਾਂ ਤੁਸੀਂ ਵੀ ਅੱਜ ਆਪਣੀ ਅੰਗੀਠੀ ਨਹੀਂ ਬਾਲੀ ਆਪਣੀ?
ਜੀ ਨਹੀਂ ਕੀਤਾ, ਮੈਂ ਸਵੇਰੇ ਆਇਆ ਹੀ ਨਹੀਂ। ਮੈਂ ਤਕਰੀਬਨ 5:30 ਵਜੇ ਆਇਆ ਨਾ, ਮੈਂ ਆਇਆ ਹੀ ਹੁਣ 11 ਵਜੇ ਆ। ਮੇਰਾ ਮਨ ਹੀ ਨਹੀਂ ਕੀਤਾ ਆਉਣ ਦਾ ਇੱਥੇ। ਜਿਹੜਾ ਘਾਟਾ ਅੱਜ ਪਰਿਵਾਰ ਨੂੰ ਵੀ ਪੈ ਗਿਆ, ਸਭ ਤੋਂ ਵੱਡਾ ਘਾਟਾ ਸਾਨੂੰ, ਜਿਹੜਾ ਏਡਾ ਵੱਡਾ ਸਟਾਰ ਇੱਕ ਚਲੋ ਸਾਡੇ ਰਿਸ਼ਤੇਦਾਰ ਸੀ, ਉਹ ਨਾ ਕਿਤੇ ਇਹਨਾਂ ਨੂੰ ਮਾਲ ਦੇ ਵਿੱਚ ਮਿਲੇ ਤੇ ਉਹਨਾਂ ਨੇ ਕਦੋਂ ਕਿਹਾ ਸਰ ਵੀ ਮੈਂ ਜਨਕ ਦੇ ਰਿਸ਼ਤੇਦਾਰ ਆ। ਉਹਨਾਂ ਨੇ ਬੜੇ ਪਿਆਰ ਨਾਲ ਬੁਲਾਇਆ, ਫੋਟੋ ਕਰਾਈ, ਉਹਨਾਂ ਨਾਲ ਖੁਸ਼ ਹੋ ਗਏ। ਉਹ ਸਮੇਂ ਉਲਟੇ ਮੈਨੂੰ ਕਹਿੰਦੇ ਯਾਰ ਤੈਨੂੰ ਤਾਂ ਚੰਗੀ ਤਰ੍ਹਾਂ ਜਾਣਦੇ ਆ। ਮੈਂ ਕਿਹਾ ਜਾਣਨ ਕੀ, ਸਾਡੇ ਪਰਿਵਾਰ ਵਾਂਗੂ ਆ।
ਮੇਰੀ ਬੇਟੀ ਦੀ ਮਦਦ ਕੀਤੀ ਇਹਨਾਂ ਨੇ 2011 ਦੇ ਵਿੱਚ।
ਅੱਛਾ, ਕੀ ਹੋਇਆ ਸੀ?
ਮੇਰੀ ਬੇਟੀ ਬਿਮਾਰ ਸੀ ਦੀਪ ਹਸਪਤਾਲ ਦੇ ਵਿੱਚ। ਇਹਨਾਂ ਨੇ ਮੈਨੂੰ ਅੰਦਰ ਬੁਲਾ ਕੇ ਕਿਹਾ ਵੀ ਅੱਜ ਵੀ ਤੇਰੀ ਬੇਟੀ ਬਿਮਾਰ ਆ, ਵੀ ਕੀ ਗੱਲ ਹੋ ਗਈ? ਮੈਂ ਕਿਹਾ ਸਰ ਵੀ ਐਂ ਕਰਕੇ ਉਹਦੇ ਫੇਫੜੇ ਨਹੀਂ ਕੰਮ ਕਰਦੇ, ਵੀ ਹੁਣ ਤਾਂ ਠੀਕ ਆ। ਫਿਰ ਮੈਨੂੰ ਕਹਿੰਦੇ ਵੀ ਤੂੰ ਬਿੱਲ ਨਾ ਜਮ੍ਹਾਂ ਕਰਾਈ ਉਹਦਾ। ਮੈਂ ਜੀ ਠੀਕ ਆ, ਮੈਂ ਬਿੱਲ ਨਾ ਜਮ੍ਹਾਂ ਕਰਾਇਆ। ਇੱਕ ਦਿਨ ਛੁੱਟੀ ਮਿਲ ਗਈ, ਫਿਰ ਮੈਂ ਇਹਨਾਂ ਨੂੰ ਫੋਨ ਕੀਤਾ, ਇਹਨਾਂ ਨੇ ਮੈਨੂੰ ਨੰਬਰ ਦਿੱਤਾ। ਗੁਰਭਜਨ ਕਹਿੰਦਾ ਦੀਪ ਨੂੰ ਫੋਨ ਕਰਦੀ ਉਹ ਦਿਨ ਵੀ ਇਹਨੂੰ ਛੁੱਟੀ ਦਵਾ ਦੀ। ਮੈਂ ਨੰਬਰ ਲੈ ਕੇ ਇਹਨਾਂ ਨੂੰ ਮੈਂ ਫੋਨ ਕੀਤਾ, ਇਹਨਾਂ ਨੇ ਫਿਰ ਦੀਪ ਨੂੰ ਫੋਨ ਕੀਤਾ ਦੀਪ, ਮੇਨ ਦੀਪ ਜਿਹੜਾ ਡਾਕਟਰ ਆ।
ਵੀ ਹਸਪੀਟਲ ਦੇ ਵਿੱਚ।
ਤੇ ਫਿਰ ਮੈਨੂੰ ਇਹ ਕਹਿੰਦੇ ਵੀ ਤੂੰ ਚੱਲ ਜਾ ਉਹਨਾਂ ਕੋਲ। ਉਹਨਾਂ ਨੇ ਮੇਰੀ ਫਾਈਲ ਚੁੱਕੀ, ਮੈਂ ਜੀ ਮੈਨੂੰ ਜਸਵਿੰਦਰ ਭੱਲੇ ਨੇ ਭੇਜਿਆ। ਕਹਿੰਦੇ ਵੀ ਬੇਟੀ ਤੇਰੀ ਠੀਕ ਆ, ਉਹਨੇ ਚੈੱਕ ਚੁੱਕ ਕੀਤੀ, ਕਹਿੰਦੇ ਵੀ ਇਹਨੂੰ ਘਰੇ ਲੈ ਜਾਓ ਤੇ ਫਾਈਲ ਦੇ ਉੱਪਰ ਨਾਂ ਲਿਖਤਾ ਸੀ ਜਸਵਿੰਦਰ ਭੱਲਾ। ਕਹਿੰਦੇ ਵੀ ਕਦੋਂ ਵੀ ਤੂੰ ਦਵਾਈ ਲੈਣ ਆਉਣਾ ਵੀ ਤੇਰੀ ਦਵਾਈ ਫ੍ਰੀ, ਤੇਰੀ ਫੀਸ ਵੀ ਕੋਈ ਨਹੀਂ ਲੱਗਣੀ।
ਉਦੋਂ ਕਿੰਨੇ ਕੁ ਪੈਸੇ ਬਣਦੇ ਸੀਗੇ ਦੀਪ ਹਸਪਤਾਲ ਦੇ ਵਿੱਚ ਤੁਹਾਡੀ ਬੇਟੀ ਦੇ?
ਮੈਂ ਆਲਰੇਡੀ ਲਾ ਚੁੱਕਾ ਸੀ ਕਾਫੀ ਪੈਸੇ ਜੀ।
ਕਿੰਨਾ ਕੁ ਬਕਾਇਆ ਰਹਿੰਦਾ ਸੀ ਉਦੋਂ ਦੇਣ ਵਾਲਾ?
ਲੱਖ 1.5 ਲੱਖ ਰੁਪਏ ਛਡਾਇਆ ਸੀ।
ਉਹ ਸਾਰਾ ਮਾਫ ਕਰਾਤਾ ਜਸਵਿੰਦਰ ਭੱਲੇ ਨੇ।
ਮਾਫ ਕਰਵਾਤਾ ਜੀ। ਉਸ ਤੋਂ ਬਾਅਦ ਵੀ ਇੱਕ ਪੇਸ਼ੈਂਟ ਗਿਆ ਸੀ ਸਾਡੇ, ਮੁੰਡਾ ਸੀ ਮੇਰੇ ਯਾਰ ਦੋਸਤ, ਉਹਦੇ ਪਹਿਲੋਂ ਚਾਰ ਪੰਜ ਬੇਟੀਆਂ ਬੇਟੀਆਂ ਸੀ, ਪੰਜਵਾਂ ਮੁੰਡਾ ਹੋਇਆ ਸੀ। ਤੇ ਉਹਦੇ ਬਾਰੇ ਮੈਂ ਗੱਲ ਕੀਤੀ ਸੀ, ਪਰ ਇਹਨਾਂ ਨੇ ਇੱਕ ਮਿੰਟ ਲਾਇਆ ਬਲਦੀਪ ਨੂੰ ਫੋਨ ਕਰਨ ਵਾਸਤੇ। ਇੱਕ ਮਿੰਟ ਦੇ ਵਿੱਚ ਵਿੱਚ ਫੋਨ ਕਰਕੇ ਕਹਿਤਾ ਵੀ ਉਹ ਬੰਦਾ ਸਾਡਾ, ਵੀ ਉਹਦੇ ਘੱਟ ਤੋਂ ਘੱਟ ਬਿੱਲ ਬਣਾਇਆ ਜਾਵੇ। ਮਦਦ ਕਰਦਾ ਸੀ ਠੋਕ ਕੇ ਜੀ ਗਰੀਬਾਂ ਦੀ, ਪਰ ਅੱਜ ਜੋ ਉਹਨਾਂ ਦੇ ਚਿਹਰੇ ਤੇ ਲਾਲੀ ਸੀ ਉਸ ਦੇ ਟਾਈਮ ਤੇ, ਹਮੇਸ਼ਾ ਹੱਸਦੇ ਆਉਣਾ ਇੱਥੇ।
ਉਹ ਤਸਵੀਰਾਂ ਬਹੁਤ ਸਾਰੀਆਂ ਮੈਂ ਵੀ ਦੇਖੀਆਂ, ਹਮੇਸ਼ਾ ਜਿਹੜੀ ਵੀ ਫੋਟੋ ਦੇਖੀ ਆ ਹੱਸਦਿਆਂ ਦੀ ਫੋਟੋ ਹੈਗੀ ਆ, ਉਦਾਸੀ ਵਾਲੀ ਫੋਟੋ ਮੇਰੇ ਖਿਆਲ ਕੋਈ ਇੱਕ ਕੋਈ ਨਿਕਲ ਆਵੇਗੀ।
ਹਮੇਸ਼ਾ ਖੁਸ਼ ਹੀ ਰਹਿੰਦੇ ਸੀ ਭਾਜੀ, ਐਵੇਂ ਸਾਰਾ ਪਰਿਵਾਰ ਹੀ ਖੁਸ਼ ਰਹਿੰਦਾ ਸੀ। ਬੇਟੀ ਦਾ ਸੁਭਾਅ ਬਹੁਤ ਵਧੀਆ ਸੀ ਉਹਨਾਂ ਦੀ।
ਅੱਜ ਲੱਗਦਾ ਕਿ ਸਾਰਿਆਂ ਨੂੰ ਹਸਾਉਣ ਵਾਲਾ ਸਾਰਿਆਂ ਨੂੰ ਰਵਾ ਗਿਆ, ਅੱਜ ਗੱਲਾਂ ਚੱਲਦੀਆਂ ਨੇ।
ਇੱਕ ਗਾਣਾ ਆਇਆ, ਹੱਸਦੇ ਹਸਾਉਂਦਿਆਂ ਨੂੰ ਤੁਰ ਗਿਆ ਪਰ ਸਾਨੂੰ ਹੱਸਣਾ ਨਹੀਂ ਆਉਂਦਾ। ਹੁਣ ਕਿੱਥੇ ਹਾਸਾ? ਕਿਉਂਕਿ ਜਿਹੜੀ ਫਿਲਮ ਵੀ ਚੱਲਦੀ ਸੀ ਪਰ ਉਹਨਾਂ ਦੀ ਬੇਸ ਤੇ ਚੱਲਦੀ ਸੀ, ਉਹਨਾਂ ਦੀ ਕਮੇਡੀ ਉਹ ਕੋਈ ਕਰ ਨਹੀਂ ਸਕਦਾ ਜੀ। ਕੋਈ ਵੀ ਕਲਾਕਾਰ, ਆਮ ਕਲਾਕਾਰ ਬਥੇਰੇ ਤੁਰੇ ਫਿਰਦੇ ਬਾਉਂਸਰ, ਉਹਨਾਂ ਵਿਚਾਰਿਆਂ ਨੇ ਇਕੱਲੇ ਨੇ ਗੱਡੀ ਖੜਾ ਕੇ ਆ ਜਾਂਦੇ ਸੀ, ਜਾਂ ਮਲਕੀਤ ਭਾਜੀ ਹੁੰਦੇ ਸੀ ਡਰਾਈਵਰ ਬਸ, ਉਹ ਵੀ ਡਰਾਈਵਰ।
ਤੁਹਾਡੀ ਬੇਟੀ ਦੀ ਮਦਦ ਕੀਤੀ ਤੁਸੀਂ, ਜਦੋਂ ਇਹ ਖਬਰ ਸੁਣੀ ਆਪਣੇ ਪਰਿਵਾਰ ਨੂੰ ਜ਼ਰੂਰ ਦੱਸਿਆ ਹੋਊਗਾ ਕਿ ਜਿਨ੍ਹਾਂ ਨੇ ਸਾਡੀ ਮਦਦ ਕੀਤੀ ਆ ਅੱਜ ਉਹ ਸਾਡੇ ਵਿੱਚ ਨਹੀਂ ਹੈਗੇ।
ਮੈਂ ਉਹਨਾਂ ਨੂੰ ਦੱਸਿਆ, ਕਹਿੰਦੇ ਉਹਨਾਂ ਨੂੰ ਕੀ ਹੋ ਗਿਆ, ਕਿਉਂਕਿ ਮੇਰੇ ਘਰ ਦੇ ਵੀ ਮਿਲੇ ਸੀ ਇੱਕ ਵਾਰੀ ਉਹਨਾਂ ਨੂੰ। ਤੇ ਲਾਸਟ ਚਾਹ ਪੀਤੀ ਸੀ ਮੈਂ ਤੋਂ 3 ਸਾਲ ਪਹਿਲਾਂ ਉਹਨਾਂ ਦੇ ਫਾਰਮ ਹਾਊਸ ਤੇ। ਉਹ ਵੀ ਮੇਰੀ ਬੇਟੀ ਕਹਿੰਦੀ ਪਾਪਾ ਮਿਲਣ ਜਾਣਾ, ਪੱਲੇ ਮੇਰਾ ਭਤੀਜਾ ਸੀ ਤੇ ਅਸੀਂ।
ਅੱਜ ਬੇਟੀ ਕਿੰਨੀ ਦੇਰ ਦੀ ਹੋ ਗਈ ਉਦੋਂ? ਕਿੰਨੇ ਉਦੋਂ ਕਿੰਨੀ ਦੇਰ ਦੀ ਸੀ ਜਦੋਂ ਮਦਦ ਕੀਤੀ?
ਬੇਟੀ ਮੇਰੀ 14 ਸਾਲ ਦੀ ਹੋ ਗਈ ਜੀ। ਉਦੋਂ 2-3 ਮਹੀਨੇ ਦੀ।
14 ਸਾਲਾਂ ਵਿੱਚ ਜਸਵਿੰਦਰ ਭੱਲਾ ਜੀ ਮਿਲਦੇ ਰਹੇ ਬੇਟੀ ਨੂੰ ਫਿਰ ਤਾਂ?
ਮੈਂ ਦੋ ਵਾਰੀ ਮਿਲਾ ਕੇ ਲੈ ਕੇ ਆਇਆ ਜੀ, ਕਿਉਂਕਿ ਉਹ ਘੱਟ ਆ ਕੇ ਰਾਜੀ ਆ। ਮੈਂ ਦੋ ਵਾਰੀ ਬੇਟੀ ਨੂੰ ਮਿਲਾ ਕੇ ਲੈ ਕੇ ਆਇਆ। ਉਹਨਾਂ ਨੇ ਗੋਦੀ 'ਚ ਬੈਠ ਕੇ, ਕੁਰਸੀ ਤੇ ਬੈਠ ਕੇ ਨਾਲੇ ਉਹਨਾਂ ਦਾ ਮਾਣ ਤਾਣ ਕੀਤਾ, ਨਾਲੇ ਖਾਣ ਪੀਣ ਨੂੰ ਆਪਦੇ ਅਲਮਾਰੀ 'ਚੋਂ ਜਿਹੜਾ ਆਪਦੇ ਵਾਸਤੇ ਰੱਖਿਆ ਸੀ ਕੱਢ ਕੇ ਉਹਨਾਂ ਨੂੰ ਖਵਾਇਆ। ਕਹਿੰਦਾ ਬੱਚਿਓ ਖਾ ਲਓ।
ਪੁੱਛਦਾ ਹੁੰਦਾ ਸੀ ਧੀ ਦਾ ਕੀ ਹਾਲ ਚਾਲ ਜਦੋਂ ਆਉਂਦੇ?
ਮੈਨੂੰ ਤਾਂ ਕਈ ਵਾਰੀ ਉਹਨਾਂ ਨੇ ਪੁੱਛਿਆ, ਕਈ ਵਾਰੀ ਉਹਨਾਂ ਦੀ ਯਾਦ ਨਹੀਂ। ਮੈਂ ਸਰ ਛੋਟੀ ਬਚਾਈ ਹੋਈ ਬੇਟੀ ਆ। ਕਹਿੰਦੇ ਦੀਪ ਵਾਲੀ? ਮੈਂ ਕਿਹਾ ਹਾਂਜੀ। ਮੈਂ ਕਈ ਵਾਰੀ ਉਹਨਾਂ ਨੂੰ ਯਾਦ ਕਰਾਇਆ, ਤੇ ਫਿਰ ਫਾਰਮ ਹਾਊਸ ਤੇ ਅਸੀਂ ਬੈਠੇ ਚਾਹ ਪੀਂਦੇ ਆ, ਉੱਥੇ ਹੀ ਮੇਰੀ ਬੇਟੀ ਨੂੰ ਕਹਿੰਦਾ ਆ ਜਾ ਗੁੜੀਆ, ਗੋਦੀ 'ਚ ਬਿਠਾ ਕੇ ਫੋਟੋ ਮੈਂ ਪਾਈ ਹੋਈ ਆ, ਉਹ ਵੀ ਬੈਠ ਕੇ ਉਹਨੇ ਫੋਟੋ ਕਰਵਾਈ ਆ। ਮਤਲਬ ਹੈ ਨਹੀਂ ਸੀ ਇੰਨਾ ਮਨ ਦੇ ਵਿੱਚ ਜ਼ਿਆਦਾ ਹੋਵੇ ਨਾ ਬੰਦਾ ਸਟਾਰ, ਬਾਹਰ ਬਾਊਂਸਰ ਖੜੇ ਹੋਣ। ਮੈਂ ਜਾ ਕੇ ਗੇਟ ਖੜਕਾਇਆ, ਇੱਕ ਨੌਕਰ ਨੇ ਖੋਲ੍ਹਿਆ, ਉਹਨੇ ਜਾ ਕੇ ਦਿੱਤਾ ਜੀ PAU ਤੋਂ ਜਨਕ ਆਇਆ। ਕਹਿੰਦੇ ਉਹਨੂੰ ਅੰਦਰ ਬੁਲਾ, ਬੁਲਾ ਕੇ ਪੱਖਾ ਲਾ, ਚਾਹ ਪਿਲਾ। ਮੈਂ ਕਿਹਾ ਸਰ ਨਹੀਂ, ਬਾਹਰ ਬਹਿੰਦੇ ਹਾਂ ਪਾਰਕ 'ਚ। ਫਿਰ ਪਾਰਕ 'ਚ ਕੁਰਸੀਆਂ ਸਾਨੂੰ ਲਾ ਤੀਆਂ।
ਕੱਲ ਮੈਂ ਦੇਖਿਆ ਤੁਸੀਂ ਕੱਲ ਕੰਟੀਨ ਵੀ ਬੰਦ ਕਰ ਗਏ ਸੀਗੇ, ਜਦੋਂ ਇਹ ਖਬਰ ਸੁਣੀ ਤੁਸੀਂ ਸਾਰਾ ਕੁਝ ਬੰਦ ਕਰਤਾ।
4:30, 4:45 ਮੈਂ ਬੰਦ ਕਰਕੇ ਆਇਆ ਜੀ।
ਬੜਾ ਅਫਸੋਸ ਖਬਰ ਸੀਗੀ ਕਿ ਇਸ ਤਰ੍ਹਾਂ ਦਾ ਭਾਣਾ ਵਰਤ ਗਿਆ।
ਸਟਾਰ ਸਾਡੇ ਕੋਲ ਆ ਕੇ ਬੈਠਦਾ ਸੀ, ਅਫਸੋਸ ਤਾਂ ਹੁੰਦਾ ਹੀ ਹੈ ਜੀ। ਆਮ ਤਾਂ ਸਿੰਗਰ ਮਿਲਦੇ ਨਹੀਂ ਕਿਸੇ ਨੂੰ, ਫੋਟੋ ਨਹੀਂ ਕਰਾਉਣ ਦਿੰਦੇ। ਬਥੇਰੇ ਤੁਰੇ ਫਿਰਦੇ ਆ ਸਿੰਗਰ, ਪਰ ਭੱਲੇ ਵਰਗਾ ਕੋਈ ਬਣ ਨਹੀਂ ਸਕਦਾ।
ਤੁਸੀਂ ਦੱਸਿਆ ਕਿ ਰਾਤ ਭਰ ਬੜੀ ਪਰੇਸ਼ਾਨੀ ਰਹੀ, ਖਾਣਾ ਵੀ ਪਰਿਵਾਰ ਨੇ ਨਹੀਂ ਖਾਧਾ।
ਮਨ ਕੀਤਾ ਖਾਣ ਨੂੰ ਜੀ। ਪਹਿਲਾਂ ਮੈਂ ਬਾਬਾ ਦੀਪ ਸਿੰਘ ਦੇ ਮੱਥਾ ਟੇਕਣ ਗਿਆ, ਬਾਬਾ ਬੁੱਢਾ ਜੀ ਦੇ ਦਰ ਤੇ ਟੇਕਿਆ ਤੇ 8 ਕੁ ਵਜੇ ਮੈਂ ਕਦੋਂ ਘਰੇ ਪਹੁੰਚਿਆ, ਘਰ ਦੇ ਕਹਿੰਦੇ ਰੋਟੀ। ਮੈਂ ਕਿਹਾ ਜੀ ਮੇਰਾ ਮਨ ਨਹੀਂ ਹੈਗਾ ਰੋਟੀ ਖਾਣ ਦਾ। ਹੁੰਦਾ ਹੀ ਹੈ ਜੀ ਮਨ ਤਾਂ, ਕਈ ਵਾਰੀ ਕੋਲੋਂ ਇੱਥੇ ਤੁਰਦੇ ਫਿਰਦੇ ਨੇ ਬੰਦੇ ਨੇ ਚਲਾ ਜਾਣਾ, ਦੁੱਖ ਤਾਂ ਲੱਗਦਾ ਹੀ ਹੈ ਜੀ।
ਅੱਛਾ, ਜਦੋਂ ਆਉਂਦੇ ਸੀ ਮਾਹੌਲ ਕਿਸ ਤਰ੍ਹਾਂ ਦਾ ਬਣ ਜਾਂਦਾ ਸੀ ਇੱਥੇ ਕੰਟੀਨ ਦੇ ਵਿੱਚ?
ਮਾਹੌਲ ਭਾਜੀ ਆਮ ਅੱਗੇ ਅੱਗੇ ਕੋਈ ਆਉਂਦਾ ਵੀ ਅਗਲਾ ਕਹਿੰਦਾ ਲੈ ਜਸਵਿੰਦਰ ਭੱਲਾ ਬੈਠਾ। ਮੇਲੇ ਨੂੰ ਇੱਥੇ ਲਾਈਨ ਲੱਗ ਗਈ ਫੋਟੋਆਂ ਕਰਾਉਣ ਦੀ, ਪਰ ਉਹਨਾਂ ਨੇ ਕਦੇ ਨਾ ਨਹੀਂ ਕੀਤੀ ਸੀ। ਲੀਡਰਾਂ ਨਾਲ ਤਾਂ ਹਰ ਕੋਈ ਫੋਟੋ ਕਰਾਉਂਦਾ, ਪਰ ਜਸਵਿੰਦਰ ਭੱਲੇ ਵਰਗੇ ਨਾਲ ਹੁਣ ਲੀਡਰ ਤਾਂ ਮਿੰਨਤਾਂ ਕਰਦੇ ਕਰਾ ਲਓ ਫੋਟੋ, ਪਰ ਉਹ ਬੰਦੇ ਨੇ ਕਦੇ ਏਡਾ ਵੱਡਾ ਸਟਾਰ ਹੋ ਕੇ ਨਾ ਹੀ ਨਹੀਂ ਕਦੇ ਕੀਤੀ ਮੈਂ ਕਿਉਂ ਨਹੀਂ ਫੋਟੋ ਕਰਾਉਣੀ। ਮਾੜੇ ਮਾੜੇ ਤੋਂ ਬੰਦੇ ਨਾਲ ਫੋਟੋ ਕਰਾਈ ਹੋਈ ਆ। ਮੇਰੇ ਤਿੰਨ ਧੀਆਂ, ਦੋ ਧੀਆਂ ਨੂੰ ਤਾਂ ਮਿਲਿਆ ਹੋਇਆ, ਤੀਜੀ ਨੂੰ ਨਹੀਂ, ਤੀਜੀ ਛੋਟੀ ਆ, ਪਰ ਉਹਨਾਂ ਨੂੰ ਗੋਦੀ 'ਚ ਬੈਠ ਕੇ ਫੋਟੋ ਕਰਾਉਂਦਾ ਰਿਹਾ ਐ ਬੁੱਕਲ 'ਚ ਲੈ ਕੇ।
ਤੁਹਾਨੂੰ ਕਿਸ ਤਰ੍ਹਾਂ ਬੁਲਾਉਂਦਾ ਹੁੰਦਾ ਸੀ ਕਿ ਜਸਵਿੰਦਰ ਭੱਲਾ, ਕੀ ਨਾਮ ਤੋਂ ਆ ਕੇ ਕਹਿੰਦਾ?
ਮੈਨੂੰ ਕਹਿੰਦਾ ਜਨਕ ਅੱਜ ਕੀ ਬਣਾਇਆ? ਚਲੋ ਇੱਕ ਮੈਨੂੰ ਗੱਲ ਕਹਿਣੀ ਤਾਂ ਨਹੀਂ ਚਾਹੀਦੀ। ਇੱਕ ਦਿਨ ਬੈਠੇ ਬੈਠੇ ਮੈਨੂੰ ਮਗਰ ਬੁਲਾਇਆ, ਦੋ ਜਣੇ ਬੈਠੇ ਸੀ, ਮੈਨੂੰ ਕਹਿੰਦੇ ਜਨਕ ਬਾਪੂ ਉਰੇ ਹੀ ਹੁੰਦਾ? ਮੈਂ ਕਿਹਾ ਹਾਂਜੀ। ਕਹਿੰਦੇ ਕਿਸੇ ਦਿਨ ਮੁਰਗਾ ਮੁਰਗਾ ਵੱਢ ਲਓ। ਮੈਂ ਕਿਹਾ ਸਰ ਮਾਫ ਕਰਿਓ, ਮੈਂ ਅੰਮ੍ਰਿਤਧਾਰੀ ਆ। ਕਹਿੰਦਾ ਤੂੰ ਕਿਹੜਾ ਖਾਣਾ? ਪਰ ਹਾਸਾ ਹਮੇਸ਼ਾ ਉਹਨਾਂ ਦਾ ਬਹੁਤ ਵਧੀਆ ਸੀ। ਪਰ ਇਹੋ ਜਿਹਾ ਕਲਾਕਾਰ ਮੈਂ ਕਦੇ ਜ਼ਿੰਦਗੀ ਨਹੀਂ ਦੇਖਿਆ। ਜੋ ਅੱਜ ਘਾਟਾ ਪਿਆ, ਪਰ PAU ਨੂੰ, ਉਹਦੇ ਪਰਿਵਾਰ ਨੂੰ, ਸਾਰੇ ਦੇਸ਼ ਦੇ ਵਿੱਚ ਹੀ ਘਾਟਾ ਪਿਆ। ਮੈਂ ਉਹ ਦੇਖਦਾ ਸੀ ਪਾਕਿਸਤਾਨ ਤੋਂ ਵੀ ਵੀਡੀਓ ਆਈ ਹੋਈਆਂ ਉਹਨਾਂ ਦੀ, ਕਿਉਂਕਿ ਇਹੀ ਕਲਾਕਾਰੀ ਕੋਈ ਕਰ ਨਹੀਂ ਨਾ ਸਕਦਾ। ਕਮੇਡੀਅਨ ਤਾਂ ਹੁਣ ਸਿੰਗਰ ਦਾ ਗਾਣੇ ਕੋਈ ਕਿਸੇ ਦੀ ਲੱਤ ਫੜ ਦਿੰਦਾ।
ਬਹਿਣਾ ਕਿੱਥੇ ਹੁੰਦਾ ਸੀ ਜਦੋਂ ਆਉਂਦੇ ਸੀ? ਮੈਨੂੰ ਆਪਾਂ ਨਾਲ ਚੱਲਦੇ ਥੋੜੀ ਗੱਲਾਂ ਕਰਦੇ ਹਾਂ।
ਗਾਣਾ ਉਹਨਾਂ ਦਾ ਇੱਕੋ ਹੀ ਸੀ,
ਮਾਹੌਲ ਬੜਾ ਸ਼ਾਨਦਾਰ। ਇੱਕ ਵਾਰ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਇਹ ਲਾਹੌਰ ਕੈਫੇ ਜਿਹੜਾ ਵਾ, ਫਾਰਮ ਵਿਊ ਕੈਫੇ ਹੈਗਾ ਵਾ। ਤੁਸੀਂ ਦੇਖ ਸਕਦੇ ਹੋ ਇੱਥੇ ਇੱਕ ਪਿੱਪਲ ਲੱਗਿਆ ਵਾ। ਪੰਜਾਬੀ ਦੇ ਵਿੱਚ ਬਹੁਤ ਸਾਰੇ ਸ਼ਬਦ ਜਿਹੜੇ ਨੇ ਇੱਥੇ ਲਿਖੇ ਨੇ, ਉਹ ਵੀ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਅੱਜ ਚਾਹੇ ਮਿਟ ਚੁੱਕੇ ਨੇ, ਪਰ ਇੱਥੇ ਮਾਹੌਲ ਜਿਹੜਾ ਵਾ ਪੰਜਾਬੀ ਸੱਭਿਆਚਾਰ ਦਾ, ਸ਼ਿਵ ਕੁਮਾਰ ਬਟਾਲਵੀ ਦੀਆਂ ਜਿਹੜੀਆਂ ਇੱਥੇ ਕਵਿਤਾਵਾਂ ਲਿਖੀਆਂ ਨੇ, ਬਾਬਾ ਫਰੀਦ ਦੇ ਲਿਖੇ ਨੇ, 35 ਜਿਹੜੇ ਅੱਖਰ ਨੇ ਉਹ ਇੱਥੇ ਕੰਟੀਨ ਦੇ ਵਿੱਚ ਲਿਖੇ ਨੇ। ਇਹ ਪੱਥਰ ਜਿਹੜੇ ਨੇ, ਪੰਜ ਦਰਿਆਵਾਂ ਦੇ ਇਹ ਪੱਥਰ ਜਿਹੜੇ ਨੇ।
ਸਤਲੁਜ ਬਿਆਸ ਰਾਵੀ ਝੇਲਮ ਜੇਲਮ, ਸਤਲੁਜ ਬਿਆਸ ਰਾਵੀ ਝੇਲਮ ਜੇਲਮ।
ਇੱਕ ਵਾਰੀ ਫਿਰ ਦੱਸ ਦਿਓ ਕਿਹੜੇ
ਆਹ
ਇਹਨਾਂ ਦਾ ਨਾਮ ਚਾਹੇ ਮਿਟ ਗਏ ਨੇ।
ਤਿੰਨ ਤਾਂ ਲੋਕਾਂ ਨੂੰ ਪਤਾ, ਇਹਨਾਂ ਬਾਰੇ ਨਹੀਂ ਲੋਕਾਂ ਨੂੰ ਪਤਾ।
ਹਾਂ,
ਇਹ ਤਾਂ ਗਾਇਬ ਹੀ ਕਰਤੇ ਹੁਣ।
ਇਹ ਤਾਂ ਗਏ ਵੀ ਕਰਤੇ।
ਲਾਹੌਰ ਇੱਥੋਂ ਦੀ 100 ਕਰੀਬ 60 ਕੁ ਕਿਲੋਮੀਟਰ ਹੈਗਾ ਇੱਥੋਂ।
ਬਹੁਤ ਪਿਆਰਾ ਜੀ। ਲੋਕ ਪਰ ਮਾੜਾ ਮੰਨਦੇ ਆ, ਇਹੀ ਲਾਹੌਰ ਆਪਾਂ ਨੂੰ ਸਮਝਦਾ ਕਦੋਂ।
ਇਹ ਭੱਲਾ ਕੇ ਗੱਲ ਕਰਦਾ ਹੁੰਦਾ ਸੀ ਕਿ ਇਹ ਬੜਾ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇਹੀ ਲਾਹੌਰ ਆਪਾਂ ਨੂੰ ਸਮਝਦਾ ਕਦੋਂ ਹੜ੍ਹ ਆਉਂਦਾ, ਪਾਣੀ ਤਾਂ ਸਾਰਾ ਲਾਹੌਰ 'ਚ ਹੀ ਜਾਂਦਾ। ਠੀਕ ਹੈ ਨੀ, ਇਹ ਆਪਣਾ ਇਹ ਫੋਟੋ ਕਰਾ ਕੇ ਗਿਆ ਸੀ ਇੱਕ ਵਾਰੀ, ਉਹ ਫੋਟੋ ਮੈਨੂੰ ਮਿਲਦੀ ਨਹੀਂ ਪਈ, ਇੱਥੋਂ ਖੜ ਕੇ ਫੋਟੋ ਕਰਾ ਕੇ ਗਿਆ ਸੀ ਕਦੋਂ।
ਇਹ ਜ਼ਿਕਰ ਕਰਦਾ ਹੁੰਦਾ ਸੀ ਜਸਵਿੰਦਰ ਭੱਲਾ ਜੀ ਕਿ ਇੱਥੇ ਤੁਸੀਂ
ਇਹ ਚੀਜ਼ ਨੂੰ ਦੇਖ ਕੇ ਹਰ ਕੋਈ ਖੁਸ਼ ਹੁੰਦਾ, ਕਿਉਂਕਿ ਜਿਹੜਾ ਲਾਹੌਰ ਆ ਨਾ 159 ਕਿਲੋਮੀਟਰ, ਇਹ ਚੀਜ਼ ਨੂੰ ਦੇਖ ਕੇ ਹਰ ਕੋਈ ਖੁਸ਼ ਹੁੰਦਾ ਵੀ ਲੱਗਦਾ। ਫਿਰ ਅਗਲਾ ਪੁੱਛਦਾ ਵੀ 159 ਕਿਵੇਂ, 150 ਦਾ ਅੰਮ੍ਰਿਤਸਰ ਆ, 30 ਕਿਲੋਮੀਟਰ ਗਾ।
ਇਹ ਸਾਹਮਣੇ ਗੁਰਭਜਨ ਗਿੱਲ ਜੀ ਹੁਣੇ ਬਹਿੰਦੇ ਹੁੰਦੇ ਸੀ ਇੱਥੇ।
ਗੁਰਭਜਨ ਗਿੱਲ ਜੀ ਇੱਕ ਨੰਬਰ ਕਮਰੇ 'ਚ ਹੀ, ਬਸ ਉਹਨਾਂ ਨੇ ਆ ਜਾਣਾ 10 ਵਜੇ, ਇੱਥੇ ਹੀ ਆਸਣ ਲਾਉਣਾ ਸੀ, ਇੱਥੇ ਦਾਲ ਸਬਜ਼ੀ ਰੋਟੀ ਤਿੰਨ ਤਿੰਨ ਕੌਲੀਆਂ, ਪਰ ਉਹਨਾਂ ਦੀ ਯਾਦ ਆਉਂਦੀ ਆ ਨਾਲ ਭੱਲਾ ਜੀ ਬੈਠ ਕੇ। ਹੁਣ ਵੀ ਮੈਂ ਕਈ ਵਾਰੀ ਮਿਲਦਾ ਗੁਰਭਜਨ ਨੂੰ, ਬੜੇ ਹੱਸ ਕੇ ਆਪਦੇ ਪੁੱਤਾਂ ਵਾਂਗੂ, ਪੁਨੀਤ ਕਿਵੇਂ ਗਿੱਲ ਉਵੇਂ ਮਿਲਦੇ ਆ, ਉਨਾ ਹੀ ਪਿਆਰ ਆ ਕਿੰਨਾ ਮੇਰਾ ਪਹਿਲੋਂ ਸੀ।
ਅੱਛਾ, ਬੈਠਣ ਦੀ ਆਪਾਂ ਗੱਲ ਕਰਦੇ ਕਿ ਅਕਸਰ ਆ ਕੇ ਬਹਿੰਦੇ ਕਿੱਥੇ ਸੀਗੇ? ਕਿਉਂਕਿ ਇੱਕ ਸਟਾਰ ਸੀਗੇ, ਥੋੜਾ ਜਿਹਾ ਲੁੱਕ ਕੇ ਬਹਿਣਾ ਪੈਂਦਾ। ਕੀ ਉਹ ਇਸ ਤਰ੍ਹਾਂ ਏਦਾਂ ਦਾ ਮਾਹੌਲ ਹੁੰਦਾ ਸੀ ਕਿ ਲੁੱਕ ਕੇ ਬੈਠਦੇ ਸੀ ਜਾਂ?
ਦੇਖੋ, ਕਦੋਂ ਨਾ ਗੁਰਭਜਨ ਆਉਂਦਾ ਸੀ, ਉਹਦਾ ਇੱਕੋ ਹੀ ਟਿਕਾਣਾ ਸੀ, ਇੱਥੇ ਬੈਠਦੇ ਸੀ।
ਉਹ ਸਾਹਮਣੇ।
ਹਾਂ, ਇਹਨਾਂ ਦਾ ਇੱਕੋ ਹੀ ਟਿਕਾਣਾ, ਇਹਨਾਂ ਦਾ ਇੱਕੋ ਹੀ ਟਿਕਾਣਾ ਸੀ।
ਅੱਛਾ, ਇੱਥੇ ਤਸਵੀਰਾਂ ਪਿੱਛੇ ਦਿਖਾ ਦਿੰਦੇ ਆ।
ਕਾਰਨ ਇਹ ਆ, ਹੁਣ ਗੁਰਭਜਨ ਭਾਜੀ ਬਹਿ ਗਏ ਉੱਥੇ ਹੀ, ਟੋਲੇ ਨੇ ਆ ਜਾਣਾ ਸਾਰੇ ਨੇ, ਕਿਵੇਂ ਭੱਲਾ ਭਾਜੀ ਹੋ ਗਿਆ, ਸੁਰਿੰਦਰ ਸਿੰਦਾ, ਬਸ ਇੱਥੇ ਆ ਕੇ ਬਹਿੰਦੇ ਹੁੰਦੇ ਸੀ, ਜਾਂ ਇੱਥੇ ਸਾਈਡ ਤੇ ਹੋ ਗਿਆ ਨੁੱਕਰ ਜੀ ਤੇ ਬਹਿ ਜਾਣਾ।
ਉਹ ਸਾਹਮਣੇ ਜਿਹੜੀ ਤਿੰਨ ਕੁਰਸੀਆਂ ਲੱਗੀਆਂ ਨੇ, ਇੱਥੇ ਆ ਕੇ ਬਹਿ ਜਾਣਾ। ਅੱਛਾ, ਇੱਥੇ ਆ ਕੇ ਬਹਿ ਜਾਣਾ।
ਇਹਨਾਂ ਨੇ ਮੈਂ ਫੋਟੋਆਂ ਕਰਾਈਆਂ ਹੋਈਆਂ, ਜਿਹੜੀ ਸਭ ਤੋਂ ਪਹਿਲਾਂ 2006-7 ਚ ਫੋਟੋ ਕਰਾਈ ਸੀ, ਇੱਥੇ ਕਰਵਾਈ ਸੀ ਮੈਂ। ਇੱਥੇ ਬਹਿ ਜਾਣਾ ਆ ਕੇ, ਬਸ ਇੱਥੇ ਹੀ ਟੋਲਾ ਇਹਨਾਂ ਦਾ, ਮਤਲਬ ਬੈਠ ਕੇ ਇਹਨਾਂ ਨੇ ਮਹਿਫਿਲ ਪੂਰੀ ਸ਼ਾਮ ਨੂੰ 4 ਵਜੇ ਤੱਕ ਮਸਾਂ ਉੱਠਦੇ ਸੀ, ਕਿਉਂਕਿ ਗੁਰਭਜਨ ਇਹੋ ਜਿਹੀ ਚੀਜ਼ ਆ, ਉਹਨਾਂ ਵਰਗਾ ਵੀ ਨਹੀਂ ਕੋਈ ਬਣ ਸਕਦਾ।
ਕੀ ਕੋਈ ਮਹਿਫਿਲ ਮੁਹਫਿਲ ਲੱਗਦੀ ਹੁੰਦੀ ਸੀ ਕਿ ਗਾਣੇ?
ਉਹ ਵੀ ਚਲੋ ਹੁਣ ਬਜ਼ੁਰਗ ਹੋ ਗਏ, ਸਿਹਤ ਉਨੀ ਹੈ ਨਹੀਂ ਉਹਨਾਂ ਦੀ। ਮੈਨੂੰ ਵੀ ਮਿਲੇ ਨੂੰ ਸਾਲ ਹੋ ਗਿਆ, ਮੈਂ ਵੀ ਮਿਲਣਾ ਇੱਕ ਦੋ ਵਾਰੀ ਉਹਨਾਂ ਨੂੰ। ਤੇ ਇੱਥੇ ਹੀ ਬੈਠ ਕੇ ਉਹਨਾਂ ਨੇ ਸੁਰਿੰਦਰ ਸਿੰਦਾ, ਜਗਦੇਵ ਸਿੰਘ ਜੱਸੋਵਾਲੀਆ, ਪੰਮੀ ਬਾਈ, ਹੋਰ ਬੜੇ ਸਿੰਗਰ ਆਉਂਦੇ ਰਹੇ ਉਹਨਾਂ ਕੋਲ।
ਅੱਜ ਸਿਰਫ ਯਾਦਾਂ ਰਹਿ ਗਈਆਂ।
ਜਦ ਅੱਜ ਤਾਂ ਯਾਦ ਰਹਿ ਗਈ, ਅੱਜ ਤਾਂ ਮੈਂ ਦੇਖ ਲਓ ਸੁੰਨ ਸੁਨਾ ਪਈ ਆ। ਅੱਗੇ ਕੂੜੇ ਵਾਲੀ ਭੱਠੀ ਤੇ ਉਹਨਾਂ ਨੂੰ ਕਦੇ ਚਾਹਾਂ ਪਿਲਾਉਣੀਆਂ, ਪਰੌਂਠੇ ਖਵਾਉਣੇ, ਦਾਲ ਸਬਜ਼ੀ ਰੋਟੀ ਨਾਲ ਖਾ ਕੇ ਫਿਰ ਕਹਿਣਾ, ਉਹਨੇ ਕਹਿਣਾ ਸ਼ੱਕਰ ਵਾਲੇ ਪਰੌਂਠੇ ਲਾ ਦੇ ਓਏ, ਤਿੰਨ ਤਿੰਨ ਪਰੌਂਠੇ ਖਾ ਜਾਂਦੇ ਸੀ। ਮੈਂ ਖੁਦ ਆਪਦੇ
ਸ਼ੱਕਰ ਪਾ ਕੇ।
ਖੁਦ ਹੱਥੀਂ ਲਾ ਕੇ ਉਹਨਾਂ ਨੂੰ ਮੈਂ ਖਵਾਉਂਦਾ ਰਿਹਾ। ਉਹ ਤਾਂ ਖੁਸ਼ ਹੋ ਕੇ ਖਾਂਦੇ ਵੀ ਚਲੋ ਆਮ ਲੋਕ ਵਿਹਲੇ ਫਿਰਦੇ, ਪੰਜਾਬੀ ਮੁੰਡਾ ਇੱਥੇ ਕੰਮ ਕਰਕੇ ਰਾਜੀ ਆ, ਵੀ ਚਲੋ ਸਾਨੂੰ ਪੰਜਾਬੀ ਦੇ। ਹੁਣ ਇੱਕ ਵਾਰੀ ਇਹ ਮੋਹਾਲੀ ਤੋਂ ਆ ਰਹੇ ਸੀ ਥੋੜੇ ਕੁ ਚਿਰ ਪਹਿਲੋਂ, 4 ਸਾਲ ਪਹਿਲੋਂ, ਤੇ ਇਹਨਾਂ ਨੇ ਕੋਲ ਮੇਰਾ ਨੰਬਰ ਹੁਣ ਵੀ ਹੈਗਾ, ਤੇ ਮੈਨੂੰ ਇਹਨਾਂ ਨੇ ਫੋਨ ਕੀਤਾ ਭੱਲਾ ਬਾਈ ਨੇ, ਕਹਿੰਦੇ ਜਨਕ ਕਿੱਥੇ? ਮੈਂ ਕਿਹਾ ਸਰ ਘਰੇ। ਕਹਿੰਦਾ ਵੀ ਅਸੀਂ ਨਾ ਰੋਟੀ ਬੱਦੋਵਾਲੋਂ ਕਿਸੇ ਢਾਬੇ ਤੋਂ ਖਾਂਦੇ ਹੁੰਦੇ ਸੀ, ਕਹਿੰਦਾ ਵੀ ਉਹਦੇ ਵਿੱਚੋਂ ਸਾਨੂੰ ਮੱਖੀਆਂ ਮੁੱਖੀਆਂ ਨਿਕਲ ਗਈਆਂ, ਵੀ ਸਾਨੂੰ ਸਵਾਦ ਨਹੀਂ, ਵੀ ਸਾਨੂੰ ਕੋਈ ਢਾਬਾ ਦੱਸ। ਫਿਰ ਮੈਂ ਕਿਹਾ ਵੀ ਸਰ ਅੱਗੇ ਤਾਂ ਤੁਸੀਂ ਮੈਨੂੰ ਸੇਵਾ ਦੋਗੇ, ਦੱਸੋ ਮੈਂ ਘਰੋਂ ਬਣਾ ਕੇ। ਤੇ ਇੱਕ ਦੋ ਵਾਰੀ ਮੈਂ ਦੇ ਕੇ ਵੀ ਆਇਆ ਜੀ ਰੋਟੀ ਇਹਨਾਂ ਨੂੰ। ਇੱਕ ਦੋ ਵਾਰੀ ਮੈਂ ਮੱਕੀ ਦੀ ਰੋਟੀ ਸਰ੍ਹੋਂ ਦਾ ਸਾਗ ਦੇ ਕੇ ਵੀ ਆਇਆ ਇਹਨਾਂ ਨੂੰ ਬਣਾ ਕੇ ਘਰੋਂ, ਮਾਤਾ ਦੇ ਹੱਥ ਦਾ।
ਅੱਛਾ ਅੱਛਾ, ਰੋਟੀ ਬਣਾ ਕੇ ਦੇ ਕੇ ਆਏ।
ਇਹ ਹੁਣ ਜਿਹੜੀਆਂ ਗੱਲਾਂ ਹੁਣ ਆਪਾਂ ਸਾਂਝੇ ਕਰ ਰਹੇ ਹਾਂ, ਅੱਜ ਇਹ ਗੱਲਾਂ ਹੀ ਰਹਿ ਗਈਆਂ, ਅੱਜ ਇਹ ਯਾਦਾਂ ਰਹਿ ਗਈਆਂ ਨੇ। ਅਫਸੋਸ ਬਹੁਤ ਵੱਡਾ ਹੈਗਾ ਵਾ ਅੱਜ ਉਹਨਾਂ ਦੇ ਜਾਣ ਦਾ। ਪੂਰੇ ਸੰਸਾਰ ਦੇ ਵਿੱਚ ਅੱਜ ਹਰ ਇੱਕ ਦੀ ਅੱਖਾਂ ਦੇ ਵਿੱਚ ਹੰਝੂ ਨੇ, ਕਿਉਂਕਿ ਉਹ ਹਸਾਉਂਦੇ ਸੀ, ਇੰਨਾ ਕੁ ਹਸਾਉਂਦੇ ਸੀ ਕਿ ਕਿਸੇ ਦੇ ਅੱਖਾਂ ਦੇ ਵਿੱਚ ਹੰਝੂ ਤੱਕ ਨਹੀਂ ਆਏ।
ਦੇਖੋ, ਹਸਾਉਣ ਵਾਲਾ ਹੀ ਤੁਰ ਗਿਆ, ਅੱਜ ਤਾਂ ਰੋਣਾ ਪੈ ਗਿਆ ਸਾਰਿਆਂ ਨੂੰ। ਅੱਜ ਸਾਰਾ ਦੇਸ਼ ਹੀ ਰੋਂਦਾ। ਜਿਹਦਾ ਮਨ ਕਰਦਾ ਸੀ ਰੋਣ ਨੂੰ। ਕੱਲ ਸਵੇਰੇ ਬੰਦਾ ਖੁਸ਼ ਸੀ, ਉਦੋਂ ਖਬਰ ਸੁਣ ਕੇ ਤਾਂ ਵੱਧ ਦੁਖੀ ਹੋ ਗਿਆ ਜੀ ਅਗਲਾ। ਬਹੁਤ ਮਾੜਾ ਹੋਇਆ, ਪਰ ਉਮਰ ਵੀ ਹਜੇ ਇੰਨੀ ਹੈ ਨਹੀਂ ਹੈ, 65 ਸਾਲ ਹੈ। ਮੈਂ ਕਿਹਾ ਮਾਤਾ ਵੀ ਬੈਠੇ ਉਹਨਾਂ ਦੇ, ਠੀਕ ਹੈ ਨੀ, ਮਾਤਾ ਵੀ ਬੈਠੇ ਆ, ਮਿਸਿਸ ਚਲੋ ਠੀਕ ਆ, ਬਾਕੀ ਬਹੁਤ ਘਾਟਾ ਪਿਆ PAU ਨੂੰ ਵੀ, ਪਰਿਵਾਰ ਨੂੰ ਸਭ ਤੋਂ ਵੱਧ।
ਬਿਲਕੁਲ, ਇਹ ਜਨਕ ਨੇ, ਇਹ ਲਾਹੌਰ ਕੈਫੇ ਜਿਹੜਾ ਵਾ PAU ਦੇ ਵਿੱਚ ਚਲਾ ਰਹੇ ਨੇ, ਫਾਰਮ ਵਿਊ ਕੈਫੇ ਦੇ ਨਾਮ ਤੋਂ ਕੈਫੇ ਹੈਗਾ ਵਾ। ਅਕਸਰ ਜਸਵਿੰਦਰ ਭੱਲਾ ਜਦੋਂ ਇੱਥੇ ਪੜ੍ਹਦੇ ਸੀ ਜਾਂ ਜੌਬ ਕਰਦੇ ਸੀ ਤਾਂ ਇਸੇ ਕੰਟੀਨ ਦੇ ਵਿੱਚ ਆ ਕੇ ਉਹ ਪੜ੍ਹਦੇ ਸੀ। ਅੱਜ ਇਸ ਕੰਟੀਨ ਦਾ ਚੁੱਲ੍ਹਾ ਜਿਹੜਾ ਵਾ ਬੰਦ ਨਜ਼ਰ ਆ ਰਿਹਾ ਵਾ। ਇੱਥੇ ਜੋ ਕੋਲੇ ਵਾਲੀ ਭੱਠੀ ਆ, ਉਹਨਾਂ ਨੂੰ ਕੋਲੇ ਵਾਲੀ ਚਾਹ ਬੜੀ ਪਸੰਦ ਹੁੰਦੀ ਸੀ, ਤਾਂ ਇੱਥੇ ਦੀ ਆਲੂ ਦੀ ਟਿੱਕੀ ਉਹ ਬੜੀ ਸਵਾਦ ਲੱਗਦੀ ਸੀ ਉਹਨਾਂ ਨੂੰ। ਤਾਂ ਇਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਇਹ ਬਿਲਕੁਲ ਜਿਹੜੇ ਨੇ ਇਸ ਦੇ ਵਿੱਚ ਅੱਗ ਨਹੀਂ ਬਲ ਰਹੀ। ਅੱਜ ਇਸ ਕੈਫੇ ਦੇ ਉੱਤੇ ਰੌਣਕਾਂ ਦੇਖਣ ਨੂੰ ਨਹੀਂ ਮਿਲ ਰਹੀਆਂ ਨੇ, ਕਿਉਂਕਿ ਜਸਵਿੰਦਰ ਭੱਲਾ ਅੱਜ ਸਾਡੇ ਵਿੱਚ ਨਹੀਂ ਹੈਗੇ ਨੇ। ਉਹਨਾਂ ਦੀ ਯਾਦ ਦੇ ਵਿੱਚ ਅੱਜ ਤੁਸੀਂ ਦੇਖ ਸਕਦੇ ਹੋ, ਜਿਹੜੇ ਉਹਨਾਂ ਨੂੰ ਯਾਦ ਕਰਦੇ ਸੀਗੇ, ਪ੍ਰਸ਼ੰਸਕ ਸੀਗੇ ਉਹਨਾਂ ਦੇ, ਉਹ ਉਹਨਾਂ ਦੀ ਅੱਖਾਂ ਦੇ ਵਿੱਚ ਹੰਝੂ ਨੇ। ਅੱਜ ਉਹਨਾਂ ਨੂੰ ਯਾਦ ਕਰ ਰਹੇ ਨੇ, ਉਹਨਾਂ ਦੀਆਂ ਗੱਲਾਂ ਜਿਹੜੀਆਂ ਵਾ ਸਾਂਝੀਆਂ ਕਰ ਰਹੇ ਨੇ। ਕੈਮਰਾਮੈਨ ਗੁਰਿੰਦਰ ਦੇ ਨਾਲ ਨਰਿੰਦਰ ਕੁਮਾਰ, Jagbani ਟੀਵੀ, ਲੁਧਿਆਣਾ।